ਕੀ ਐਸਾ ਸਵਾਦ ਲੋਕਾਂ ਨੂੰ ਖਵਾ ਰਹੇ ਹੋ ਹਾਂਜੀ ਤੰਦੂਰ ਵਾਲੇ ਬਡੂਰੇ ਖਵਾ ਰਹੇ ਕੀ ਸ਼ਹਿ ਕੀ ਮੈਨ ਦੱਸੋ ਫਿਰ ਲਾ ਤੰਦੂਰ ਜੀ ਬਚਾਰਾ ਤੇਲ ਸੇ ਫਰੀ ਹੋ ਜਾਂਦਾ ਸਰ ਜੀ ਜਿਮ ਵਾਲੇ ਮੁੰਡੇ ਖਾ ਕੇ ਜਿਮ ਕਰਨੇ ਸੇ ਪਹਿਲੇ ਵੀ ਖਾ ਕੇ ਜਾਂਦੇ ਹੈ जिम करके भी आते खाते अच्छा नुकसान नहीं होता ना सारी दुनिया जड़े भटूरे तेल ਦੇ ਵਿੱਚ ਕੱਢ ਤੁਸੀਂ ਤੰਦੂਰ ਚ ਕੱਢੀ ਜਾਂਦੇ हां बस ਮਰੇ ਦਿਮਾਗ ਲਗਾਇਆ छोले ਵੀ ਦੇਖ ਰਹੇ پہاੜ ਬਣਾਇਆ ਹੋਇਆ پہاੜ ਕੰਜ ਵਾਲੇ ਅੱਜ پہاੜ ਕੰਜ ਵਾਲੇ छोले छोले ਕਿਹੜੇ ਆਪਾਂ ਯੂਜ਼ ਕਰਦੇ ਡਾਲਰ ਹੁੰਦਾ ਕੀ ਬਾਤ ਹੈ ਜੀ ਮੇਕਿੰਗ ਆਪਣੀ ਤਿਆਰ ਕੀਤੀ ਉਹ ਜੋ छोले ਵਾਲੇ ਆਲੂ ਜਿਹੜੇ ਤੁਸੀਂ ਬਣਾਉਣਾ ਹੈ ਨਾ ਭਾਈ ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ ਭਾਈ ਮਤਲਬ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ 3 ਹੋ ਜੇ 3 ਵਜੇ ਉੜ ਜਾਣਾ ਮਟੋਰੇ ਕੱਚੇ ਕਰ ਦਿੰਦੇ ਹਾਂ ਕੱਚੇ ਕਰਕੇ ਤੰਦੂਰ ਵਿੱਚ ਪੱਕੇ ਕਰਦੇ ਤੇਲ ਸੇ ਫ੍ਰੀ ਹੋ ਜਾਂਦਾ ਹਮਮ ਸਵਾਦ ਵੀ ਬੜੀਆਂ ਲੱਗਦਾ ਹੈ ਉਸ ਕੋ ਦਾ ਕਰਾਰਾਪਨ ਹੋ ਜਾਂਦਾ ਸਾਰਾ ਤੇਲ ਵੀ ਨਿਚੜ ਜਾਂਦਾ ਹਾਂ ਬਿਲਕੁਲ ਤੇਲ ਨਹੀਂ ਹੁੰਦਾ ਤੇਲ ਬਿਲਕੁਲ ਨਿਕਲ ਜਾਂਦਾ ਹੈ ਆਲ ਫ੍ਰੀ ਹੋ ਜਾਂਦਾ ਤੇ ਜੇਕਰ ਤੁਸੀਂ ਵੀ ਜਿਹੜੇ ਤੇਲ ਵਾਲੇ ਢੂਲੇ ਖਾ ਕੇ ਬੋਰ ਹੋ ਚੁੱਕੇ ਹੋ ਤੁਹਾਨੂੰ ਅੱਜ ਇੱਕ ਐਸੀ ਜਗ੍ਹਾ ਤੇ ਲੈ ਕੇ ਆਇਆ ਜਿੱਥੇ ਤੁਸੀਂ ਤੰਦੂਰ ਵਾਲੇ ਢੂਲੇ ਖਾਓਗੇ ਆਇਲ ਫ੍ਰੀ ਢੂਲੇ ਹੋਣਗੇ ਤੇ ਸਵਾਦ ਨਹੀਂ ਖਰਾਬ ਕਰਾਂਗੇ ਰਾਜੂ ਭਾਜੀ ਕੋ ਲੈ ਕੇ ਚੱਲਨੇ ਰਾਜੂ ਭਾਜੀ ਪਹਿਲਾਂ ਇਸ ਚੀਜ਼ ਵਾਸਤੇ ਮਜੂਰ ਨੇ ਤੇ ਹੁਣ ਫਿਰ ਜਿੱਥੇ ਨ ਅਥਰ ਨੂੰ ਲੈ ਕੇ ਚਾਹੁੰਦੇ ਆਂ ਇੱਕ ਵਾਰ ਫੇਰ ਤੋਂ ਦਿਖਾਉਨੇ ਆਂ ਵੀ ਤੰਦੂਰ ਵਾਲੇ ਢਟੋਰੇ ਕਿਸ ਤਰੀਕੇ ਨਾਲ ਬਣਦੇ ਨੇ ਤੇ ਹੁੰਦੀ ਕੀ ਸ਼ੈ ਹੈ। ਰਾਜੂ ਭਾਜੀ ਕੀ ਹਾਲ ਹੈ ਜੀ? ਠੀਕ ਆ ਸਰ ਜੀ। ਤੇ ਭਾਜੀ ਕੀ ਐਸਾ ਸਵਾਦ ਲੋਕਾਂ ਨੂੰ ਦਿਖਾਵਾ ਰਹੇ ਹੋ? ਹਾਂ ਜੀ। ਤੰਦੂਰ ਵਾਲੇ ਢਟੋਰੇ ਖਵਾ ਰਹੇ ਆ। ਕੀ ਸ਼ੈ ਕੀ ਆ ਮੈਨੂੰ ਦੱਸੋ ਪਹਿਲਾਂ ਇਹ। ਤੰਦੂਰੀ ਬਚਾਰਾ ਤੇਲ ਸੇ ਫ੍ਰੀ ਹੋ ਜਾਂਦਾ ਸਰ ਜੀ। ਹਾਂ। ਜਿੰਮ ਵਾਲੇ ਮੁੰਡੇ ਖਾ ਕੇ ਜਿੰਮ ਕਰਨੇ ਸੇ ਪਹਿਲੇ ਵੀ ਖਾ ਕੇ ਜਾਂਦੇ ਆ। जिम करके भी आते खाते अच्छा नुकसान नहीं होता ना उसका कोई लेकिन मतलब ये चीज का आईडिया कि मैं जिथे सारी दुनिया जड़े भटूरे तेल ਦੇ ਵਿੱਚ ਘੱਟ ਤੁਸੀਂ ਤੰਦੂਰ ਚ ਗੱਡੀ ਜਾਂਦੇ ਹਾਂ ਬਸ ਮਰੇ ਦਿਮਾਗ ਲਗਾਇਆ हां ਤੇ ਫਿਰ ਦੇਖ ਰਹੇ ਆਪਾਂ ਛੋਲੇ ਵੀ ਦੇਖ ਰਹੇ ਆ پہاੜ ਬਣਾਇਆ ਹੋਇਆ ਪੂਰਾ ਹੈ ਨਾ ਇੱਕ ਵਾਰੀ ਇਹਦਾ ਹਿਸਾਬ ਦੱਸੋ ਇਹ ਕਿੱਥੋਂ ਦੇ ਛੋਲੇ ਹੁੰਦੇ ਨੇ ਮਿਸ ਕਿਹੜਾ ਸਟਾਈਲ ਲਗਾ ਹੈ پہاੜ ਗੰਜ ਵਾਲੇ ਅੱਛਾ پہاੜ ਗੰਜ ਵਾਲੇ ਛੋਲੇ ਦੇਖੋ ਮੜ ਜੀ ਲੈਂਡਸਲਾਈਡ ਤਾਂ ਕਰਾ ਕੇ ਦਿਖਾਓ ਮੈਨੂੰ ਵੀ ਕਿਸ ਤਰੀਕੇ ਨਾਲ ਹੈ ਨਾ ਹੋ ਗਿਆ ਤੇ ਛੋਲੇ ਕਿਹੜੇ ਆਪਾਂ ਯੂਜ਼ ਕਰਦੇ ਆਂ ਟ੍ਰिपल ਡਾਲਰ ਹੁੰਦਾ ਹੈ ਹਾਂ ਡਾਲਰ ਡਾਲਰ ਹੁੰਦਾ ਹੈ ਕੀ ਬਾਤ ਹੈ ਜੀ ਨਾ ਛੋਲੇ ਵਿੱਚ ਸਾਰਾ ਮੇਕਿੰਗ ਆਪਣੀ ਤਿਆਰ ਕੀਤੀ ਹੁੰਦੀ ਜੋ ਛੋਲੇ ਬਣਦੇ ਹਨ ਆਪਾਂ ਮਸਾਲੇ ਤਿਆਰ ਕਰਦੇ ਸਾਰੇ ਆਲੂ ਦੇ ਲੋਕ ਬੜੇ ਫੈਨ ਨੇ ਉਹਦਾ ਕੀ ਕਾਰਨ ਹੈਗਾ ਉਹ ਵੀ ਦਿਖਾਓ ਮੈਂ ਤੜਕੇ ਵਾਲੇ ਆਲੂ ਜਿਹੜੇ ਤੁਸੀਂ ਬਣਾਉਣੇ ਹਨ ਭਾਜੀ ਤੜਕੇ ਵਾਲੇ ਆਲੂ ਦੇਖੋ ਤੁਸੀਂ ਇੱਕ ਵਾਰੀ ਕਿੰਨੇ ਵਧੀਆ ਤਰੀਕੇ ਨਾਲ ਇੱਥੇ ਜਿਹੜੇ ਬਣਾਏ ਹੋਏ ਭਾਜੀ ਮਤਲਬ ਇਹ ਸਾਰਾ ਕੁਝ ਤਿਆਰ ਕਰਨ ਵਾਸਤੇ ਤੁਹਾਨੂੰ ਕਿੰਨਾ ਟਾਈਮ ਲੱਗਦਾ ਕਿੰਨੇ ਵਜੇ ਸਵੇਰੇ ਉੱਠ ਜਾਂਦੇ ਆ 3 ਵਜੇ 3 ਵਜੇ ਉੱਠ ਜਾਣਾ ਤੇ ਸ਼ੁਰੂ ਕੀਤਾ ਨੂੰ ਕਿੰਨਾ ਟਾਈਮ ਹੋ ਗਿਆ ਹੋਇਆ ਯਾਨੀ ਕਿ ਇਹ ਛੋਲੇ ਪਟੂਰੇ ਦਾ ਕੰਮ ਹੈ 30 ਸਾਲ ਹੋ ਗਏ ਕਿੰਨੇ ਸਾਲ 30 ਸਾਲ ਹੋ ਗਏ 30 ਸਾਲ ਹੋ ਗਏ ਤੇ ਇਹ 30 ਸਾਲ ਦੇ ਵਿੱਚ ਜਿਹੜਾ ਕੀ ਹੈ ਨਵਾਂ ਤੁਸੀਂ ਆਟਮ ਗੱਡੀਆ ਤੰਦੂਰੀ ਪਟੂਰਾ ਇਹ ਹੁੰਦਾ ਕੀ ਕਨਸੈਪਟ ਮੈਨੂੰ ਇੱਕ ਵਾਰੀ ਸਮਝਾਓ ਸਾਰਾ ਕਿਸ ਤਰੀਕੇ ਨਾਲ ਪਹਿਲਾਂ ਪਟੂਰਾ ਬਣਾਇਆ ਜਾਂਦਾ ਫਿਰ ਉਸ ਤੋਂ ਬਾਅਦ ਉਹਨੂੰ ਤੰਦੂਰ ਤੇ ਕੀਤਾ ਜਾਂਦਾ ਉਹ ਕੀ ਹਾਲ ਹੈ ਮਟੋਰੇ ਕੱਚੇ ਕਰ ਦਿੰਦੇ ਹਨ ਕੱਚੇ ਕਰਕੇ ਤੰਦੂਰ 'ਤੇ ਪੱਕੇ ਕਰਦੇ ਹਨ ਅੱਛਾ ਹਾਂ ਤੇਲ ਸੇ ਫ੍ਰੀ ਹੋ ਜਾਂਦਾ ਹੈ ਹਾਂ ਸਵਾਦ ਵੀ ਬੜੀਆ ਲੱਗਦਾ ਹੈ ਕੋਸ ਕੋ ਦਾ ਕਰਾਰਾਪਨ ਹੋ ਜਾਂਦਾ ਹੈ ਮਤਲਬ ਸਾਰੇ ਕਨਸੈਪਟ ਜੀ ਹੋ ਜਾਂਦਾ ਭਟੂਰੇ ਦਾ ਹਨਾ ਤੰਦੂਰ ਵਾਲਾ ਭਟੂਰਾ ਹੋ ਜਾਂਦਾ ਸਾਰਾ ਤੇਲ ਵੀ ਨਿਚੜ ਜਾਂਦਾ ਬਿਲਕੁਲ ਤੇਲ ਨਹੀਂ ਹੁੰਦਾ ਤੇਲ ਬਿਲਕੁਲ ਨਿਕਲ ਜਾਂਦਾ ਆਲ ਫਰੀ ਹੋ ਜਾਂਦਾ ਕੀ ਬਾਤ ਹੈ ਤੇ ਇੱਕ ਤੁਹਾਡੇ ਆਚਾਰ ਦੇ ਬੜੇ ਲੋਕੀ ਫੈਨ ਹੈਗੇ ਇੱਥੇ ਜਿਹੜਾ ਗਾਜਰ ਤੇ ਮਿਰਚਾਂ ਵਾਲਾ ਆਚਾਰ ਤੁਸੀਂ ਆਪ ਬਣਾ ਹੈ ਹਨਾ ਉਹ ਦਿਖਾਉਗੇ ਮੈਨੂੰ ਇੱਕ ਵਾਰੀ ਸਿਰਕੇ ਵਾਲਾ ਆਚਾਰ ਹੁੰਦਾ ਇਹ ਉਹ ਹੈ ਖੁਸ਼ੂ ਮੈਂ ਜਦੋਂ ਚੱਕਿਆ ਨਾ ਸੀ ਪਤੀਲਾ ਖੁਸ਼ੂ ਬੜੀ ਜ਼ਬਰਦਸਤ ਆਈ ਹੈ ਨਾ ਇਹ ਖਾਣੇ ਵਿੱਚ ਟੇਸਟੀ ਹੁੰਦਾ ਹੈ ਉਹ ਤੇ ਵੀ ਸਾਰਾ ਆਪ ਹੀ ਤਿਆਰ ਕੀਤਾ ਜਾਂਦਾ ਹਾਂਜੀ ਹਾਂਜੀ ਕੀ ਪਤਾ ਜੀ ਤੇ ਮੈਨੂੰ ਇਹ ਦੱਸੋ ਵੀ ਜੇਕਰ ਕਿਸੇ ਨੇ ਆਉਣਾ ਹੁੰਦਾ ਇੱਥੇ ਤੇ ਕਿੱਥੇ ਆ ਸਕਦਾ ਲੋਕੇਸ਼ਨ ਕੀ ਰਹੂਗੀ ਆਪਣੀ ਨੋਦੀ ਕਲੱਬ ਰੋਡ ਹਾਂਜੀ ਸੀਨੀਅਰ ਸਿਟੀਜ਼ਨ ਬੋਰਨ ਕੇ ਸਾਹਮਣੇ ਜੋ ਪੇੜ ਦੇ નીચે ਪਹਿਲੇ ਪੁਰਾਣੀ ਦੁਕਾਨ ਥੀ ਹਾਂ ਉहां ਤੋਂ ਛੋੜ ਦਈ ਹੈ ਉਸਕੇ ਬਗਲ ਮੈਂ ਅਜੇ ਜਿੱਥੇ ਪੁਰਾਣੀ ਦੁਕਾਨ ਚ ਉਹ ਛੱਡ ਕੇ ਨਵੀਂ ਜਗ੍ਹਾ ਤੇ ਆ ਗਿਆ ਉਹ ਉਹ ਬਿਲਕੁਲ ਨਾਲ ਹੀ ਆ ਉਹਦੇ ਹਾਂਜੀ ਹਾਂਜੀ ਮਗਲ ਮੈਂ ਸਮਾਂ ਕੀ ਰਹੂਗਾ ਆਪਣਾ ਜੇ ਜਿਸ ਟਾਈਮ ਤੋਂ ਇੱਥੇ ਸਵੇਰ ਮਦਰ 8:30 8 ਵਜੇ ਸੇ 5 ਵਜੇ ਤੱਕ 5 ਸ਼ਾਮੀ 5 ਵਜੇ ਤੱਕ ਕੀ ਬਾਤ ਹੈ ਜੀ ਤਾਂ ਲੋਕੇਸ਼ਨ ਦਾ ਅੰਦਾਜ਼ ਦਿਤੀਆ ਤੁਹਾਨੂੰ ਇੱਕ ਵਾਰੀ ਪਟੂਰੇ ਬਣਦੇ ਹੋਏ ਦਿਖਾਉਂਦੇ ਆ ਕਿ ਕਿਸ ਤਰੀਕੇ ਨਾਲ ਪਟੂਰੇ ਬਣਦੇ ਆ ਨਾਣ ਜਿਹੜੇ ਬਣਦੇ ਆ ਤੇ ਪਲੇਟਿੰਗ ਕਾਫੀ ਵਧੀਆ ਤਰੀਕੇ ਨਾਲ ਇੱਕ ਵਾਰੀ ਉਹਨੇ ਪਲੇਟਿੰਗ ਕਰਕੇ ਦਿਖਾਉਂਗੇ ਤੁਹਾਨੂੰ ਯਾਰ ਕਿਸ ਤਰੀਕੇ ਨਾਲ ਤੁਸੀਂ ਪਲੇਟਿੰਗ ਕਰਦੇ ਹੋ ਨਾ ਕਾਫੀ ਸ਼ਾਨਦਾਰ ਤਰੀਕਾ ਤੇ ਸਭ ਤੋਂ ਪਹਿਲਾਂ ਕੀ ਆ ਗਿਆ ਜੀ ਸਲਾਦ ਆ ਗਿਆ ਹਾਂ ਜੀ ਚਟਨੀ ਅੱਛਾ ਚਟਨੀ ਵੀ ਆਪ ਬਣੀ ਹੁੰਦੀ ਹੈ ਹਾਂਜੀ ਹਾਂਜੀ ਕੀ ਬਾਤ ਹੈ ਜੀ ਬੁੰਦੀ ਰਹਿਤਾ ਬੁੰਦੀ ਰਹਿਤਾ ਹਰੇਕ ਪਲੇਟ ਨਾਲ ਨਾ ਨਾ ਸਭ ਕੋ ਸਭ ਨਹੀਂ ਨਹੀਂ ਸਾਰਿਆਂ ਸਾਰਿਆਂ ਨਾਲ ਹੀ ਤੇ ਉਹ ਚਾਰ ਆ ਗਿਆ ਆਪਣਾ ਸਪੈਸ਼ਲ ਹੈ ਨਾ ਹਾਂਜੀ ਇਹ ਜਾਵਰ ਕੰਪਨੀ ਦਾ ਚਾਰ ਹੈ ਅੱਛਾ ਕੰਮ ਡਾਵਰ ਕੰਪਨੀ ਦਾ ਹਾਂਜੀ ਇਹ ਆਲੂ ਸ਼ਾਨਦਾਰ ਇਹ ਉਹੀ ਆਲੂ ਜਿਹਦੇ ਸਾਰੇ ਦੁਨੀਆ دیਵਾਨੀ ਹੋਈ ਪਈ ਹੈ ਹਨਾ ਇਹ ਚਲੋ ਇਹ ਚਨਾ ਆ ਗਿਆ ਪਹਾੜਗੰਜ ਵਾਲੇ ਫੇਮਸ ਰਾਜੂ ਭਾਜੀ ਕੇ ਚਨੇ ਤੇ ਆਓ ਤੁਹਾਨੂੰ ਮੈਂ ਦੂਜੀ ਸਾਈਡ ਤੇ ਲੈ ਕੇ ਜਾਂਦਾ ਦਿਖਾਉਣਾ ਵੀ ਫਟੋਰੇ ਕਿਸ ਤਰੀਕੇ ਨਾਲ ਬਣਦੇ ਨੇ ਤਾਂ ਜਿਹੜਾ ਆਪਣਾ ਤੰਦੂਰ ਵਾਲਾ ਵਿਦਾਊਟ ਆਇਲ ਫਟੋਰਾ ਬਣ ਕੇ ਤਿਆਰ ਹੋ ਚੁੱਕਿਆ ਤਾਂ ਤੁਸੀਂ ਦੇਖ ਸਕਦੇ ਹੋ ਆਇਲ ਇਹਦੇ ਵਿੱਚ ਬਿਲਕੁਲ ਨਹੀਂ ਹੁੰਦਾ ਤੇ ਤੰਦੂਰ ਦੇ ਵਿੱਚ ਜਿਹੜਾ ਕਿ ਇਹਨੂੰ ਬਾਅਦ ਚ ਕੀਤਾ ਜਾਂਦਾ ਰੋਸਟ ਤਾਂ ਬਾਹਰ ਰਹਿਣੇ ਪਹਿਲਾਂ ਆਲੂ ਲਵਾਵਾਂਗੇ ਥੋੜੇ ਜਿਹਾ ਤੇ ਚੰਨੇ ਚੰਨੇ ਕਾਫੀ ਵਧੀਆ ਸੀਗਾ ਤੁਹਾਨੂੰ ਦਿਖਾਇਆ ਵੀ ਕਿਸ ਤਰੀਕੇ ਨਾਲ ਚਨੇ ਜਿਹੜੇ ਇੱਥੇ ਬਣਾਏ ਜਾਂਦੇ ਨੇ ਲੈਟਸ ਹੈਵ ਅ ਬਾਈਟ ਆਪ ਨੂੰ ਪਤਾ ਹੀ ਰੋਜ਼ ਲੈ ਆਤੇ ਲੈ ਜਾਂਦੇ ਆਪ ਕੋ ਪਤਾ ਨਹੀਂ ਕਿਉਂ ਸਾਡਾ ਕੀ ਆਪ ਨੂੰ ਪਤਾ ਹੀ ਇਹ ਖਾਣਾ ਮੈਂ ਕਰਾ ਦੇਣਾ ਕੀ ਸ਼ਾਨਦਾਰ ਟੇਸਟ ਹੈ ਜੀ ਤੁਸੀਂ ਵੀ ਜੇਕਰ ਆਲਿਫਰੀ ਠੂਰੇ ਜਿਹੜੇ ਖਾਣਾ ਚਾਹੁੰਦੇ ਹੋ ਤਾਂ ਰਾਜੂ ਦੇ ਸਪੈਸ਼ਲ ਠੂਰੇ ਖਾਣਾ ਚਾਹੁੰਦੇ ਹੋ ਲੋਧੀ ਕਲ ਰੋਡ ਦੇਣੀ ਰੋਡ ਜਾਂਦੀ ਹੈ ਬੇਰਸ ਨਗਰ ਉੱਥੇ ਤੁਸੀਂ ਆਓ ঠোলে পুৰে খাও বিদউট ওইল হেৰি